इसमें आवाज़ आती है? आवाज़ तो आती है ना?
ਹਾਂਜੀ, ਹਾਂਜੀ, ਅਲੈਕਸਾ 'ਚ ਆਵਾਜ਼ ਹੀ ਹੁੰਦੀ ਹੈ ਜੀ।
ठीक है। भैया, इसको फ़ोन से कनेक्ट तो नहीं करना पड़ेगा? और कोई यही होती है?
ਇਹ ਫੋਨ ਨਾਲ ਨਹੀਂ ਕਨੈਕਟ ਹੁੰਦੀ ਭੈਣ, ਵਾਈਫਾਈ ਨਾਲ ਕਨੈਕਟ ਹੁੰਦੀ ਆ। ਫੋਨ ਨਾਲ ਨਹੀਂ ਕਨੈਕਟ, ਵਨ ਟਾਈਮ ਲੋੜ ਆ, ਬਾਅਦ 'ਚ ਫੋਨ ਜਿੱਥੇ ਮਰਜ਼ੀ ਜਾਵੇ, ਉਹਨੇ ਚੱਲੀ ਜਾਣਾ ਹੈ। ये वाईफाई से चलती है। ਤੁਹਾਨੂੰ ਕਿਸ ਪਰਪਸ ਨੂੰ ਚਾਹੀਦੀ ਹੈ ਸਰ? ਕੀ ਰਿਕੁਆਇਰਮੈਂਟ?
ਡਾਂਸ ਡੂੰਸ ਕਰਨਾ।
ਹਾਂ, ਇਹ ਉਹਦੇ ਵਾਸਤੇ ਹੀ ਹੈ, ਮਤਲਬ ਗਾਣੇ ਗੁਣੇ ਸੁਣਨ ਵਾਸਤੇ ਹੀ ਹੈ, ਮਤਲਬ ਜਿੰਨੇ ਮਰਜ਼ੀ ਇਹ ਤੋਂ ਕੰਮ ਲਈ ਜਾਓ, ਬਹੁਤ ਵਧੀਆ ਚੀਜ਼ ਹੈ।
ਤੇ ਗਾਰਡ ਆ ਬਸ।
ਤੇ
ਨਹੀਂ, ਨਹੀਂ ਸਰ, ਮੈਂ ਵਿਜ਼ਿਟ ਕਰ ਲੂੰਗਾ, ਜਵਾਨ ਨੂੰ ਤੁਸੀਂ ਘਰੇ ਚੇਂਜ ਹੋ
ਜਾਣਾ।
ਇੱਕ ਮਿੰਟ, ਮਾੜਾ ਫੋਨ ਚੱਕਾਂ।
ਸੰਦੀਪ ਜੀ।
ਆ ਗਿਆ, ਆ ਗਿਆ, ਇੱਕ ਮਿੰਟ।
ਮਸਲਾ ਹੱਲ।
ਆ ਗਿਆ, ਆ ਗਿਆ, ਆ ਗਿਆ। ਆ ਦੋਨੇ ਆ?
ਆਹ ਦੋਨੇ ਤੇ ਆਹ ਦੋਨੇ, ਫੋਨ ਦੇ ਗਲਾਸ ਗਾਰਡ ਤੇ ਲੈਮੀਨੇਸ਼ਨ। ਤੇ
150 ਦਾ, 250 ਦਾ ਗਲਾਸ ਗਾਰਡ।
ਇੱਕ ਕੀ ਕਹਿੰਦੇ? ਮਿਲਦੇ ਨਹੀਂ ਸਹੀ ਯਾਰ ਕਿਤੋਂ। ਲੈ ਆਂਦੇ, ਮੈਂ ਠੱਗੀ ਮਰਾ ਲਈ ਇੱਕ ਵਾਰੀ ਤਾਂ। ਉਹ ਉਸ ਫੋਨ ਦਾ ਕੀ ਕੀ ਆ? ਓਨਲੀ ਲੈਮੀਨੇਸ਼ਨ ਉਹਦੀ?
ਗਲਾਸ ਗਾਰਡ ਤੇ ਲੈਮੀਨੇਸ਼ਨ।
ਅੱਛਾ, ਇਹ ਚ ਗਲਾਸ ਗਾਰਡ ਕਿੰਨੇ ਵਾਲਾ ਪਾਇਆ ਆਹ ਫੋਨ ਚ? 1100 ਦਾ ਸਾਰਾ। ਉਹ ਨਹੀਂ ਭਾਜੀ, ਉੱਥੇ ਠੱਗ ਲੈਂਦੇ ਭੈਣ ਚੋ, ਠੱਗ ਲਿਆ ਮੈਨੂੰ।
ਹੈਗਾ ਪੰਗਾ।
ਠੱਗ ਕੇ ਨੌਲੇਜ ਹੈ ਨਹੀਂ ਸੀਗੀ।
ਹਾਂ।
ਪੈਸੇ ਉਹ ਫੋਨ ਲੈ ਜਾਂਦੇ, ਚੱਲੇ ਨਹੀਂ, ਮਤਲਬ ਮਹਿੰਗੇ ਲਾਤੇ, ਚੱਲੇ ਤਾਂ ਸਹੀ।
ਮਹਿੰਗੇ ਲਾਤੇ।
ਆਪ ਹੀ ਚਲਾਏ ਬਸ, ਬਾਅਦ ਚ ਫਿਰ 14 ਪ੍ਰੋ ਵੇਚਿਆ ਇੱਕ, ਬਸ 14 ਪ੍ਰੋ ਮੈਕਸ ਆਪ ਚਲਾਈ ਜਾਂਦਾ ਹੁਣ। ਇਦਾਂ ਜਿਹਦੇ ਫੋਨ ਵਿਕਦੇ, ਉਹਦੇ ਫੋਨ ਹੀ ਵਿਕੀ ਜਾਂਦੇ ਆ, ਉਹਦੀ ਅਸੈਸਰੀ ਨਹੀਂ ਵਿਕਦੀ।
ਹਾਂ, ਇਹ ਗੱਲ ਤੇਰੀ।
ਠੀਕ ਆ, ਕਿਸੇ ਦਾ ਕੁਛ ਵਿਕਦਾ, ਕਿਸੇ ਦਾ।
200%।
ਸਾਡੇ ਮੈਂ ਬੜੀ ਵਾਰੀ ਕਰਕੇ ਦੇਖ ਲਿਆ, ਤਿੰਨ ਵਾਰੀ ਫੋਨਾਂ ਦਾ ਮੈਂ ਪਾ ਕੇ ਦੇਖ ਲਿਆ, 3-3, 4-4 ਲੱਖ ਦੇ ਇਕੱਠੇ ਲਿਆ ਕੇ ਦੇਖ ਲਏ ਆ। ਐਪਲ ਆਉਂਦੇ ਕਿੰਨੇ ਆ, ਪੰਜ ਸੱਤ ਮਾਡਲ ਆਉਂਦੇ ਪੀਸ ਤੇ, ਲੇਕਿਨ ਨਹੀਂ, ਉਹਦੇ ਵਿੱਚ ਮੈਂ ਕਾਮਯਾਬ ਨਹੀਂ ਹੋਇਆ।
ਬੰਦੇ ਦਾ ਕੰਮ।
ਹਾਂ।
ਹੁਣ ਉੱਥੇ ਲਾਤਾ।
ਹਲੋ।
ਲਾਈਵ ਚੱਲ ਰਿਹਾ ਓਏ।
ਆਹ ਦੇਖੋ ਅੱਗੇ ਥੱਲੇ ਕੀ ਆ।
ਮੈਨੂੰ ਹੁਣ ਕੀ ਪਤਾ ਯਾਰ, ਮੈਂ ਤੇ ਹੁਣ ਘਰੇ ਮੱਥਾ ਮਾਰੀ ਜਾਂਦਾ।
ਨਹੀਂ, ਕਿੱਦਾਂ ਕਿੱਦਾਂ ਹੋ ਗਿਆ।
ਮੈਂ ਉਹ ਸ਼ਨੀਵਾਰ ਦੇ ਲੈ ਕੇ ਆਇਆ, ਇਦਾਂ ਹੀ ਰੱਖੇ ਹੋਏ ਭਾਈ ਸ਼ਨੀਵਾਰ ਦੇ। ਮੈਂ ਤਾਂ ਆਪ ਗੱਡੀ ਅੱਜ ਵੀ ਹੁਣ ਛੁੱਟੀ ਆ, ਟਾਈਮ ਕੱਢ ਕੇ ਆਇਆ ਮੈਂ।
ਕਰਨ, ਕਰਨ, ਤੂੰ ਆਪਣਾ ਕੰਮ ਕਰ ਜਲਦੀ ਤੇ ਸਲਟਾ ਇਹਨੂੰ, ਖਲਾਰਾ ਖਲਾਇਆ। ਹਾਂ, 700 ਉਹੀ ਹੋਣਾ।
ਪਾ ਦਾਂ ਡੱਬੇ ਚ?
2 ਮਿੰਟ, ਉਹਨੂੰ ਚਾਰਜ ਹੋਣ ਦੋ, 2 ਮਿੰਟ ਲੱਗਣੇ ਇਹਨੂੰ ਅੰਦਰ।
ਲਾਣੇ ਨਹੀਂ, ਮੈਂ ਬਸ ਦੇਖਣਾ।
ਪਤਾ ਨਹੀਂ ਉਹ ਆਟੋ ਆ।
ਨਹੀਂ, ਨਹੀਂ।
710।
ਇਹੀ ਆਈਟਮ 750 ਇਹੀ ਆ।
ਨਹੀਂ, ਕਿੰਨੇ ਆ ਉਹ? ਮੈਂ ਹਲੇ ਆਪਣਾ ਹੋ ਗਿਆ, ਸਾਰੇ ਪਾਸੇ ਦੇਖ ਆਇਆ ਮੈਂ ਏਅਰਪੋਰਟ।
ਹਾਂ, ਬਸ ਪੈਕ ਕਰਕੇ ਤੇ ਮਾਲ ਟੈਲੀ ਕਰ ਦੇ ਦਵਾ ਦਵ।
ਮਾਲ ਟੈਲੀ ਕਰਕੇ ਪਾਉਣ ਲੱਗਾ। ਆਹ ਏਅਰਪੋਰਟ ਥੱਲੇ ਨਾ ਰੱਖਿਓ, ਉਹ ਰੱਖ ਲਓ ਭਾਵੇਂ। ਲੈਣਾ ਭਾਈ?
ਜਸ, ਤੂੰ ਇਹ ਨਵੇਂ ਲਾ ਲੈਣੇ, ਦਿੱਲੀ ਕਿੱਥੋਂ ਹੁੰਦੇ ਨਵੇਂ ਯਾਰ?
ਕਿਹੜਾ ਮਾਡਲ ਹੈ ਇਹ ਭਾਜੀ? ਮਾਮਾ ਕਿੱਥੇ ਗਿਆ?
ਭਾਈ ਦਾ ਇੱਕ ਹੋਰ ਗਲਾਸ ਵਾਲਾ।
ਉਹ ਪਿਆ ਫੋਨ ਕਿੱਥੇ?
हेलो, मैं जल्दी है थोड़ा, तुम्हारा रेडी है सेट। मैं थोड़ा रुक के आऊंगा, थोड़ा मेरा गाँव में जाने के टाइम दूंगा। ग्लास भी साथ में लगा दूंगा। सेट रेडी है, जरूरी चाहिए तो उसको करा लेता हूँ, आपकी मर्जी है। बोलिए, कैसे करना है? हैं?
ਹੈਲੋ, ਹਾਂਜੀ ਭਾਜੀ, ਕੀ ਹਾਲ ਚਾਲ? ਭਾਜੀ, ਤੇਲ ਕਿੱਥੋਂ ਜਾਂਦਾ ਆ? ਜਿਹੜਾ ਕਾਲਾ ਪਿਆ ਵਾ, ਉੱਥੋਂ ਜਾਂਦਾ ਆ ਕਿ ਉੱਪਰੋਂ ਜਾਂਦਾ ਆ? ਮਾੜਾ ਜਿਹਾ
ग्लास भी लगा दूंगा, इसलिए रुका है।
ਅਗਰ ਡੱਬਾ ਕਿੱਥੇ ਗਿਆ?
ਡੱਬਾ ਤਾਂ ਘਰੇ ਪਿਆ।
ਓਵਰ ਹੁੰਦਾ, ਓਵਰ ਜਿਹੜੀ ਤੁਸੀਂ ਥੱਲੇ ਪਾਈਪ ਨਹੀਂ ਪਾਈ ਹੁੰਦੀ ਕਾਰਪੋਰੇਟਰ ਤੋਂ, ਉਹ ਉੱਥੋਂ ਚੋਂਦਾ ਆ। ਬਸ ਡੱਬਾ ਤੋਂ ਕੀ ਕਰਨਾ?
ਕਨੈਕਟ ਕਰਨਾ।
ਛੱਡ ਦੇ, ਹੋ ਜਾ ਪਰੇ। ਅਬ ਤੂੰ ਪੈਕ ਕਰ ਦੋ, ਮਿੰਟ ਮਾਰ ਮੇਰਾ ਆਪਣਾ। ਗਿਣ ਦੋ ਦੋ।
ਆ ਛੱਡੋ ਪੇਪਰ।
ਚੈੱਕ ਕਰੋ।
ਹੋ ਗਿਆ ਕਨੈਕਟ?
ਫੋਨ ਨਹੀਂ ਰੱਖਿਆ।
ਉੱਤੋਂ ਤੇ ਏਸੀ ਹੈ ਨਹੀਂ ਦਾ ਐਪਲ ਚ ਆਈਫੋਨ ਆ।
ਨਹੀਂ ਭਾਈ, ਅੱਛਾ, ਠੀਕ ਹੈ।
ਨੋ, ਨੋ ਵੌਇਸ।
ਕਿੰਨੇ ਪ੍ਰਾਈਸ ਤੱਕ ਜਾਂਦੇ?
YouTube ਤੇ।
ਇੱਕ ਮਿੰਟ, ਇੱਕ ਮਿੰਟ, ਇੱਥੇ ਨਹੀਂ ਹੈ। ਬੈਟਰੀ ਡਾਊਨ ਆ, 5 ਮਿੰਟ ਦੇਣੇ ਪੈਣੇ ਨੇ। ਉਹਨਾਂ ਦੀ ਬੈਟਰੀ ਡਾਊਨ।
ਹੋ ਜਾਊਗੇ।
ਹੁਣੇ ਹੁਣੇ ਹੁਣੇ।
ਚੱਲ ਸਹੀ ਹੈ, ਕੋਈ ਚੱਕਰ ਨਹੀਂ।
ਹਾਂ, ਜਦੋਂ ਚਾਹ ਲੈ ਕੇ ਆਣਾ, ਪੀਸ ਚੱਲਦਾ ਆ ਲੈ ਜਾਓ ਤੇ ਓਪਨ ਪਿਆ ਇੱਕ ਸਾਡਾ। ਆ ਲਓ।
ਕੋਈ ਨਾ, ਚੱਲ ਪਵੇ, ਮੈਂ ਡੱਬੀ ਦਾ ਪੂਰੀ ਚਾਰਜ ਕਰ ਲਈ ਸੀ ਇਹਦੀ।
ਹਾਂ, ਬਸ 5-7 ਮਿੰਟਾਂ 'ਚ ਚਾਰਜ ਹੋ ਜਾਣੇ ਅੰਦਰੋਂ।
ਕੋਈ ਨਾ, ਠੀਕ ਹੈ।
Okay, okay.
ਆ ਹੋ ਜਾਣ, ਕੋਈ ਚੱਕਰ ਨਹੀਂ ਹੈਗਾ।
ਬਸ ਉਹ ਅੰਦਰਲੇ ਨਹੀਂ ਚਾਰਜ ਹੋਣ।
Thank you Maharaj.
Okay, love you, love you, love you.
ਵੱਡਾ ਲਿਆਉਣਾ ਕਾਰਟੂਨ।
Hello, super AMOLED. Okay.
Set ਕਿਵੇਂ ਭਾਜੀ ਉਹਨਾਂ ਦਾ?
ਕਿਹੜੇ ਵਾਲਾ? ਨਾ ਨਾ, ਇਹ ਨਹੀਂ ਭਾਜੀ ਉਹਨਾਂ ਦਾ। ਭਾਜੀ ਉਹਨਾਂ ਦਾ ਫੋਲਡਰ ਜਿਹੜਾ ਉਹ ਲੈਣ ਗਿਆ ਫੋਲਡਰ।
ਗਲਾਸ ਕਾਰਡ ਲਾਇਆ ਆ।
ਬਸ। ਤੇ ਬਾਕੀ ਤੂੰ ਕਰ ਪੈਕ। ਪੈਕ ਕਰ, ਕਾਊਂਟਰ ਕਲੀਅਰ ਕਰ ਸਾਰਾ।
ਸੰਦੀਪ ਭਾਈ, ਕਿੱਦਾਂ ਜੀ?
ਬਹੁਤ ਵਧੀਆ, ਆਪਣੇ ਸੁਣਾਓ।
ਡਿਲੀਵਰੀ ਰਹਿ ਗਏ ਆ।
ਪ੍ਰਾਈਸ ਦੱਸਿਓ ਇਹਦਾ।
160 ਰੁਪਏ। ਵਧੀਆ ਵਧੀਆ, ਆਪਣੇ ਸੁਣਾਓ।
ਫੋਲੋਵਰ ਵਾਲਿਆਂ ਦਾ ਗਿਫਟ ਅੱਜ ਨਹੀਂ?
ਫੋਲੋਵਰ ਦਾ ਗਿਫਟ? ਫੋਲੋਵਰ ਦਾ ਗਿਫਟ ਦੇਈਦਾ ਹੀ ਆ ਆਪਾਂ ਉਹਦੇ ਵਿੱਚ ਕਮੈਂਟਾਂ 'ਚ। ਨਹੀਂ, ਇੱਦਾਂ ਤਾਂ ਨਹੀਂ ਆਪਾਂ ਦੇ ਪਾਉਂਦੇ।
ਹਾਂ।
ਉਹਦਾ ਉਹ 'ਚ ਕਮੈਂਟ ਸਿਲੈਕਟ ਕਰਕੇ ਦੇਈਦਾ। ਹੋਏਗਾ। ਕਿਸ ਨਾਮ ਤੋਂ ਆਈਡੀ ਹੈ?
ਮਿਸਟਰ ਖੰਨਾ।
ਮਿਸਟਰ ਖੰਨਾ।
ਮਿਸਟਰ.ਖੰਨਾ0786।
ਫੇਸਬੁੱਕ ਤੇ ਕਰਦੇ ਤੇ ਇੰਸਟਾਗ੍ਰਾਮ ਤੇ?
ਭਾਈ, ਦੋਨਾਂ ਤੇ।
ਅੱਛਾ।
ਚੈੱਕ ਕਰੋ।
ਆ ਪਾਰਸਲ।
ਇੱਕ ਮਿੰਟ ਖੋਲ੍ਹਣ ਦੋ ਯਾਰ।
ਪਾਰਸਲ ਤੋਂ?
ਨਹੀਂ ਨਹੀਂ, ਚਾਰਜਰ ਲਿੱਤਾ।
ਪਾਰਸਲ ਲੈਣਾ ਇਹ, ਉਹ ਕਿੱਧਰ ਗਿਆ ਬੰਦਾ? ਪਾਰਸਲ ਲੈਣਾ ਇਹ ਚਲਾ ਗਿਆ। ਦੇਤਾ ਉਹਨੂੰ।
ਮੇਰੇ ਜੀਜੇ ਨੇ ਘੜੀਆਂ ਲੈ ਕੇ, ਉਹ ਵੀ ਲੈ ਕੇ, ਸਿਸਟਰ ਦੀ ਘੜੀ ਵੀ ਬਲੈਕ ਵਾਲੀ, ਜਿੱਦਾਂ ਮੈਡਮ ਨਹੀਂ ਲਾਈ ਉੱਦਾਂ ਦੀ ਬਲੈਕ ਵਾਲੀ। ਮੈਂ ਪਹਿਲਾਂ ਪਾ ਕੇ ਆਉਣ ਲੱਗਾ, ਮੈਂ ਕਿਹਾ ਛੱਡ, ਮੈਂ ਕਿਹਾ ਮੈਂ ਇਹਦਾ ਡੈਲ ਨਾ ਛੋਟਾ ਜਿਹਾ।
ਕਦੋਂ ਲੈ ਗਏ?
ਉਹ ਲੈ ਕੇ ਪਿਛਲੇ ਮਹੀਨੇ ਲੈ ਕੇ ਆਏ। ਸ਼ੁਭਮ, ਹੈਰੀ, ਦੋ ਮੁੰਡੇ ਆ। ਇੱਕ ਮੇਰਾ ਜੀਜਾ, ਇੱਕ ਉਹਦਾ ਭਰਾ।
ਠੀਕ ਹੈ।
ਉਹ ਲੈ ਜਾ, ਉਹ ਲੈ ਜਾ ਭਰਾਵਾ।
ਕਰਦੇ ਯਾਰ, ਕੀ ਕਰੀ ਜਾਂਦੇ?
ਮੈਡਮ ਜੀ ਕਰ ਦੋ। ਹਾਂਜੀ ਹਾਂਜੀ, ਓਕੇ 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 ਮੈਡਮ।
ਪੇਟੀ ਨੂੰ ਨਾ ਇੱਥੇ ਜਿਹੜੀ ਪੈਕ ਹੋ ਗਈ ਤੇ ਸਾਈਡ ਤੇ ਕੱਢ
ਕਿੰਨਾ ਹੋ ਗਿਆ ਚੈੱਕ? ਸਾਰਾ ਓਕੇ ਹੈ ਨਾ? ਹੁਣ ਆਪਾਂ ਚੈੱਕ ਕਰਕੇ ਕਿਹੜਾ ਕਿਹੜਾ ਹੈ।
ਮੈਂ ਬਣਾਉਣ ਨਹੀਂ ਲੱਗਾ ਚਾਹ ਉਹਨਾਂ ਦੀ ਫਿਰ।
970 ਰੁਪਏ ਦਾ।
ਉਧਰ ਚਲੇ ਗਏ।
ਹੋ
ਗਏ ਕਹਿੰਦੇ ਕੋਈ ਚੈੱਕ ਕਰੋ, ਹੋ ਗਿਆ।
ਕਿੰਨੇ ਪਾਏ ਤੁਸੀਂ?
150 ਭਾਜੀ।
ਚਲੋ 10 ਮਿੰਟ, ਠੀਕ ਹੈ, 150 ਆ ਗਏ। ਅਲੀਜ਼ਾ।
ਉਹ ਸਾਹਮਣੇ ਆਪਣੇ ਪਰਸਨਲ ਕੀਤੇ ਨਾ। ਅੱਛਾ, ਫੋਨ ਲੈਣ ਗਏ ਨਾ ਥੱਲੇ।
ਹੈਲਮਟ ਭੁੱਲ ਗਏ।
ਫੜ ਸਾਰਾ ਕੁਛ, ਚੱਲ ਚੱਲੀਏ।
ਸਾਂਭ ਲਓ ਇਹਨਾਂ ਨੂੰ, ਫਿਰ ਆ ਜਾਣਾ ਕਸਟਮਰ ਨੇ ਲੈਣ।
ਇਹ ਆਪਣਾ।
ਤੁਹਾਡਾ ਹੈ ਕਿ? ਅੱਛਾ ਅੱਛਾ।
ਡਿਸਪਲੇ ਮਾਡਲ ਕਿਹੜਾ ਵਾ?
ਦਿਖਾਉਣਾ।
ਨਹੀਂ, ਮਤਲਬ ਉਹ ਆ ਗਾਣੇ ਵਗੈਰਾ ਚੱਲਦੇ ਰਹਿੰਦੇ ਆ। ਹਾਂ।
ਮਤਲਬ ਕੋਲ ਕੋਲ ਵਧੀਆ ਚੀਜ਼ ਹੈ, ਡਿਸਪਲੇ ਸਾਰੀ ਆਉਂਦੀ ਹੈ।
ਉਹ ਵੈਬਸਾਈਟ ਤੇ ਭਾਈ ਮੈਂ ਇੱਕ ਵਾਰੀ ਕਰਦਾ ਪਿਆ ਸੀਗਾ, ਮੇਰੇ ਤੋਂ ਹੋਇਆ
ਨਹੀਂ, ਕੱਚੂ ਵਾਲੇ ਵੀ ਚੈੱਕ ਕਰ ਲਓ।
ਗੋਪੀ ਹਟ ਗਿਆ ਗੋਲੂ ਗੋਲੂ।
ਹਾਂਜੀ ਹਾਂਜੀ।
ਚਲੇ ਸਰ।
ਯਾਰ 2 ਮਿੰਟ ਹੁਣ ਰੁਕ ਜਾ, ਹੁਣ 199 ਵਾਲੇ ਵੀ ਮੈਂ ਦੇਖ ਲਵਾਂ ਕਿਹੜੇ ਆ। ਹੁਣ ਆਏ ਤਾਂ ਹੈਗੇ ਹੀ ਆ।
ਲੈਣੇ ਏਅਰਪੋਰਟ?
ਆਹੋ ਵੀ ਹੁਣ ਆਏ ਤਾਂ ਹੈਗੇ ਹੀ ਆ।
ਮੈਂ ਇੱਕ ਲੈ ਗਏ ਭਾਈ ਤੋਂ, ਪਤਾ ਨਹੀਂ 500 ਵਾਲੇ ਲੈ ਗਏ, ਉਹਦੀ ਕੁਆਲਿਟੀ ਬਹੁਤ ਵਧੀਆ ਜੀ।
ਫਾਈਂਡ, ਅੱਛਾ, ਫਾਈਂਡ ਮਾਈ ਈਅਰਫੋਨ ਵੀ ਹੈਗਾ ਵਾ ਇਹਦੇ ਵਿੱਚ। ਇਹ ਵੀ ਜ਼ਬਰਦਸਤ ਆ।
ਵਿੱਚ ਬਲੈਕ ਮੈਟ ਵੀ ਹੈਗਾ। ਬਲੈਕ ਮੈਟ ਵੀ ਹੈਗਾ ਮੈਂ ਕਿਹਾ ਇਹ 'ਚ।
ਅੱਛਾ ਅੱਛਾ।
ਉਹ ਤੁਸੀਂ ਕਿਹੜੇ ਦੇਖਣੇ ਆ?
199 ਵਾਲੇ।
199 ਵਾਲੇ ਏਅਰਪੋਰਟ ਚੈੱਕ ਕਰਾ ਲਈਆਂ ਵਾਲੇ। ਲੂਜ਼ ਲੈ ਲਓ, ਲੂਜ਼ ਬੜੇ ਅੱਛੇ ਰੇਟ ਤੇ ਮਿਲ ਜਾਣਗੇ ਆਪਾਂ ਨੂੰ।
ਆਹ ਲੂਜ਼ ਵਾਲੇ।
ਉਹ ਦੇਖਣਾ ਪੈਣਾ ਨਾ ਕਿਹੜੀ ਕੁਆਲਿਟੀ ਹੈ, ਦੜਾ ਹੀ ਹੈ। ਪ੍ਰੋ 390 ਰੁਪਏ ਦਾ ਪ੍ਰੋ, ਇਹ ਹੈਵੀ ਵਾਲਾ ਹੈ।
ਦੇ ਦੋ। करण भैया, एक गिलास का डालना।
ये कितने तक का लग जाएगा?
100 या 150 वाला और अच्छा डलवाना है तो 100 ਵਾਲਾ ਪਾ ਦਾਂ। 100 ਤੋਂ ਕਮ ਦਾ ਆਪਾਂ ਨੂੰ ਪੈ ਜਾਊਗਾ। ਉਹ 11D ਮਿਲ ਜੂਗਾ, ਦਾ ਕੋਈ ਪਿਆ ਹੋਊਗਾ 80 ਰੁਪਏ ਦਾ, 80 ਦਾ। ਰੱਖੜੀਆਂ ਤੇ ਹੋਏ ਨਹੀਂ ਪੈਸੇ ਇਕੱਠੇ? ਪਾ ਦੇ, ਪਾ ਦੇ, ਵਧੀਆ ਵਾਲਾ ਪਾ ਦੇ ਹੁਣ। ਹੈਂ, 100, 150 ਵਾਲਾ ਪਾ ਦੇ, ਕੋਈ ਨਾ ਹੁਣ ਸਮਝ ਲਾ ਸ਼ਗਨ ਦੇਤਾ ਰੱਖੜੀ ਦਾ। ਮੈਂ ਕਿਹਾ ਸਮਝ ਲਾ ਸ਼ਗਨ ਦੇਤਾ ਰੱਖੜੀ ਦਾ, ਹੋਰ ਕੀ ਹੈ।
ਬਾਬਾ ਯਾਰ ਕੱਢੀ ਜਾਂਦਾ। ਕਹਿੰਦਾ ਬਾਬਾ।
ਇਹ ਜਿਹੜੇ ਤੁਸੀਂ ਇੱਕ ਵੀਡੀਓ ਪਾਈ ਸੀ, ਜਿਹੜੇ ਕਹਿੰਦੇ ਮੈਂ ਚੈੱਕ ਕੀਤੇ ਆ ਜਾਂਦੀ ਜਾ ਕੇ, ਉਹ ਕਿੰਨੇ ਕੁ ਦੇ?
ਉਹ 1480 ਰੁਪਏ ਦੇ। ਇਹ ਵਧੀਆ ਵਾਲਾ ਹੀ ਹੈ ਭੈਣ, ਉਹਦਾ 80 ਤਾਂ ਮੇਰੇ ਕੋਲ ਹੈ ਨਹੀਂ ਕੋਈ, ਉਹਦਾ ਹੀ ਤੁਹਾਨੂੰ ਰੇਟ ਘਟਾਉਣ ਲੱਗਾ ਆ।
ਮੇਰੀ ਗੱਲ ਸੁਣੋ, ਜਿਹੜਾ ਆਪਣਾ ਨਾ
ਪੇਜ follow ਕਰਨਾ ਭੈਣ ਮੇਰਾ। ਕਰਿਓ ਮੇਰੀ ਭੈਣ, ਸ਼ਾਪ ਦਾ ਹੀ ਆ। ਆ ਇਸ ਰੋਡ ਤੇ ਅੱਗੇ ਆ, ਪਰਲੇ ਹੱਥ ਆ। ਬਣ ਗਿਆ, ਬਣ ਗਿਆ, ਬਸ 5-7 ਮਿੰਟ, 5 ਮਿੰਟ ਬਸ, 5 ਮਿੰਟ, 5 ਮਿੰਟ। ਬਣ ਗਿਆ। ਆ ਤਾਂ ਆ ਇੱਕ ਹੋ ਗਿਆ, ਬਸ ਦੂਜਾ 2 ਮਿੰਟ ਕਰਦਾ ਪਿਆ ਫਿਰ। ਇਹ ਹੋ ਗਿਆ, ਚਲੋ ਤੁਹਾਡਾ।